ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਦਿਨ ਹੋ ਗਿਆ ਜੀ ਅੱਜ ਵੀਰਵਾਰ ਦਾ, ਸਵੇਰ ਦਾ ਟਾਈਮ ਹੈ ਔਰ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਵਲੌਗ ਦੀ ਸ਼ੁਰੂਆਤ ਹੋ ਗਈ ਹੈ ਤੇ ਮੈਂ ਹੁਣ ਇੱਥੇ ਲੱਗੀ ਆ ਸਾਫ਼ ਸਫਾਈ ਕਰਨ। ਮੰਮੀ ਹੁਣੀ ਗੰਢੇ ਸਾਫ਼ ਕਰ ਰਹੇ ਆ।
ਇਹ ਮੰਮੀ ਇੱਧਰ ਲੱਗੇ ਹੋਏ ਸੀ ਗੰਢਿਆਂ ਦੀ ਛਟਾਈ ਕਰਨ ਵਾਸਤੇ ਤੇ ਰਾਜਵਿੰਦਰ ਛੱਤ ਤੇ ਪਾ ਕੇ ਆ ਰਹੇ ਸੀਗੇ ਤੇ ਮੈਂ ਇੱਧਰ ਝਾੜੂ ਵਗੈਰਾ ਕੱਢ ਲਿਆ, ਬਸ ਪੋਚਾ ਲਾਉਣਾ ਸੀਗਾ। ਤੇ ਹੁਣ ਮੈਂ ਇੱਥੇ ਵਿਹੜੇ ਦੇ ਵਿੱਚ ਸਫਾਈ ਕਰ ਰਹੀ ਸੀ। ਫਿਰ ਮੈਂ ਕਿਹਾ ਗੰਢਿਆਂ ਦੇ ਛਿਲਕੇ ਜਿਹੜੇ ਖਿਲਰਨਗੇ ਉਹ ਵੀ ਸਾਫ਼ ਕਰ ਦੂੰਗੀ। ਗਲੀ ਸਵੇਰੇ ਮੈਂ ਸਾਫ਼ ਕਰ ਆਈ ਸੀਗੀ। ਇੱਧਰ ਟਿਊਸ਼ਨ ਵਾਲਾ ਰੂਮ ਹੈ, ਇੱਧਰ ਮੈਂ ਝਾੜੂ ਵਗੈਰਾ ਕੱਢ ਗਈ ਸੀਗੀ ਤੇ ਸਮਾਨ ਸਾਰਾ ਹਜੇ ਸੈੱਟ ਕਰਨ ਵਾਲਾ ਪਿਆ ਆ।
ਮੈਂ ਇੱਥੇ ਝਾੜੂ ਵਗੈਰਾ ਕੱਢਦਾ, ਛਿਲਕੇ ਜਿਹੜੇ ਚੱਕਣ ਵਾਲੇ ਚੱਕਦਾ, ਕੁਛ ਚੱਕਤੇ ਆ। ਇੱਧਰ ਕਿਆਰੀਆਂ ਨੂੰ ਪਾਣੀ ਲੱਗ ਰਿਹਾ ਹੈ, ਪਾਣੀ ਆਇਆ ਹੋਇਆ ਵਾਟਰ ਬਾਕਸ ਦਾ ਤੇ ਲਾ ਰਹੇ ਆ ਪਾਣੀ। ਪਾਲਕ ਉਧਰ ਉੱਗਿਆ ਹੀ ਹੈ। ਇੱਥੇ ਹੁਣ ਦੁਬਾਰਾ ਬੀਜਾ ਬਜਾਈ ਕਰਨੀ ਹੈ ਜਿਹੜੇ ਬੀ ਹੈ।
ਤੇ ਅੱਜ ਆਪਾਂ ਕਰ ਦਈਏ ਸਭ ਦੇ ਕਮੈਂਟਸ ਤੇ ਰਿਪਲਾਈ ਜੀ, ਕਿਉਂਕਿ ਆਪਾਂ ਨੂੰ ਸਪੋਰਟ ਜੋ ਕਰ ਰਹੇ ਆ ਉਹਨਾਂ ਦੇ ਕਮੈਂਟਸ ਤੇ ਰਿਪਲਾਈ ਕਰਨਾ ਬਹੁਤ ਜ਼ਰੂਰੀ ਹੈ। ਤੇ ਨਾਮ ਬੋਲ ਕੇ ਨਹੀਂ ਆਪਾਂ ਕਿਤੇ, ਬਹੁਤ ਟਾਈਮ ਹੋ ਗਿਆ ਜੀ, ਬਸ ਬਿਜ਼ੀ ਹੋ ਗਏ ਸੀ ਥੋੜ੍ਹੇ ਜਿਹੇ। ਸਭ ਤੋਂ ਪਹਿਲਾਂ ਜੀ ਬੰਤਾ ਰੋਕ ਆਈਡੀ ਤੋਂ ਬਹੁਤ ਵਧੀਆ ਲੱਗਿਆ, ਤੁਸੀਂ ਆਪਣੇ ਬਹੁਤ ਸਾਰੀਆਂ ਵੀਡੀਓ ਨੂੰ ਲਾਈਕ ਕੀਤਾ ਤੇ ਕਮੈਂਟ ਕੀਤੇ ਸੋਹਣੇ ਸੋਹਣੇ, ਬਹੁਤ ਵਧੀਆ ਲੱਗਿਆ ਜੀ। ਤੇ ਵਲੌਗ ਨੂੰ ਵੀ ਪਲੀਜ਼ ਆਪਣੇ ਜਿਹੜੇ ਆ ਤੁਸੀਂ ਸਪੋਰਟ ਕਰਿਆ ਕਰੋ। ਰਮਨਦੀਪ ਚਹਿਲ ਆਈਡੀ ਤੋਂ ਤੁਸੀਂ ਵੀ ਬਹੁਤ ਸੋਹਣਾ ਕਮੈਂਟ ਕੀਤਾ ਜੀ। ਤੁਸੀਂ ਕਮੈਂਟ ਕੀਤਾ ਵੀ ਬੂਟੇ ਬਹੁਤ ਸੋਹਣੇ ਲੱਗ ਰਹੇ ਆ, ਚਾਰੇ ਪਾਸੇ ਬੂਟੇ ਬੂਟੇ ਲੱਗੇ ਹੋਏ ਆ, ਬਹੁਤ ਵਧੀਆ ਲੱਗਿਆ ਜੀ। ਤੇ ਜੱਗੀ ਸਿੰਘ ਆਈਡੀ ਤੋਂ ਕਮੈਂਟ ਆਇਆ ਜੀ, ਮਾਡਰਨ ਯੁੱਗ ਵਿੱਚ ਕੰਮ ਸੁਖਾਲਾ ਹੋ ਗਿਆ ਹੈ ਜੀ। ਹਾਲਾਂਕਿ ਮੈਨੂੰ ਇਸ ਦਾ ਕੁਛ ਮੀਨਿੰਗ ਜਿਹਾ ਨਹੀਂ ਸਮਝ ਆਇਆ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ, ਤੇ ਪਲੀਜ਼ ਨੈਕਸਟ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ। ਤੇ ਨੈਕਸਟ ਹੈਗਾ ਜੀ ਰਾਠੌੜ ਸਿਕਿਉਰਿਟੀ ਸੋਲੂਸ਼ਨ ਆਈਡੀ ਤੋਂ ਸਤਿ ਸ਼੍ਰੀ ਅਕਾਲ ਭਾਬੀ ਜੀ ਕਿਹਾ ਤੁਸੀਂ, thank you ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਲੱਗਿਆ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਜੀ। ਪਲੀਜ਼ ਆਪਣੇ ਵਲੌਗ ਨੂੰ ਵੀ ਸਪੋਰਟ ਕਰਿਆ ਕਰੋ ਜੀ। ਗੁਰਫਤਿਹਵੀਰ ਆਈਡੀ ਤੋਂ ਤੁਸੀਂ ਕਮੈਂਟ ਕੀਤਾ ਜੀ, ਜੁੱਤੀ ਬਹੁਤ ਸੋਹਣੀ ਲੱਗੀ, thank you ਜੀ, ਜੁੱਤੀ ਵਧੀਆ ਲੱਗੀ ਤਾਂ। ਜਿਵੇਂ ਕਿ ਪਹਿਲਾਂ ਆਪਣੇ ਇੱਥੇ ਇੰਨੀਆਂ ਜੁੱਤੀਆਂ ਸੋਹਣੀਆਂ ਨਹੀਂ ਮਿਲਦੀਆਂ ਸੀਗੀਆਂ ਹੈ ਨਾ, ਸਾਨੂੰ ਇਹ ਹੁੰਦਾ ਸੀ ਵੀ ਪੰਜਾਬ 'ਚ ਜ਼ਿਆਦਾ ਵਧੀਆ ਮਿਲਦੀਆਂ ਆ ਪੰਜਾਬੀ ਜੁੱਤੀਆਂ, ਪਰ ਹੁਣ ਇੱਥੇ ਆਪਣੇ ਵਧੀਆ ਮਿਲਣ ਲੱਗ ਗਈਆਂ ਆ। ਤੇ ਨੈਕਸਟ ਹੈਗਾ ਜੀ ਓਵੇਸ ਐਚ ਐਚ ਕੇ ਆਈਡੀ ਤੋਂ ਤੁਸੀਂ ਕਮੈਂਟਸ ਕਰਦੇ ਹੋ ਵੀ ਭੈਣੇ ਤੁਹਾਡਾ ਵਲੌਗ ਤਾਂ ਬਹੁਤ ਵਧੀਆ ਹੁੰਦਾ ਆ, ਪਰ ਅਸੀਂ ਤੁਹਾਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਮਾਰਨਿੰਗ ਰੂਟੀਨ ਦਾ ਵਲੌਗ ਬਣਾਓ ਜੀ। ਅਸੀਂ ਆਪਾਂ ਤੁਹਾਡੇ ਰਿਕੁਐਸਟ ਤੇ ਮਾਰਨਿੰਗ ਰੂਟੀਨ ਦਾ ਵਲੌਗ ਬਣਾਇਆ ਸੀ ਸਟਾਰਟਿੰਗ ਤੋਂ ਲੈ ਕੇ ਤੇ ਸਵੇਰ ਪੰਜ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦਾ ਬਣਾਇਆ ਸੀ ਜੀ। ਤੁਸੀਂ ਨਹੀਂ ਦੇਖਿਆ ਤਾਂ ਜ਼ਰੂਰ ਦੇਖ ਲਿਓ ਜੀ, ਸਪੈਸ਼ਲ ਤੁਹਾਡੀ ਰਿਕੁਐਸਟ 'ਤੇ ਹੀ ਆਪਾਂ ਬਣਾਇਆ ਜੀ। ਨੈਕਸਟ ਹੈਗਾ ਜੀ ਹਾਕੀ ਮਿਨੀ ਵਲੌਗ ਆਈਡੀ ਤੋਂ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ ਦੀਦੀ, ਬਹੁਤ ਬਹੁਤ thank you ਜੀ ਤੁਹਾਡਾ, ਬਹੁਤ ਵਧੀਆ ਲੱਗਿਆ। ਨਕਸ਼ਦੀਪ ਕੌਰ ਆਈਡੀ ਤੋਂ, ਤੁਸੀਂ ਵੀ ਬਹੁਤ ਵਧੀਆ ਸਪੋਰਟ ਕਰ ਰਹੇ ਹੋ, ਬਹੁਤ ਵਧੀਆ ਲੱਗਿਆ ਜੀ। ਤੁਸੀਂ ਕਮੈਂਟ ਕੀਤਾ ਹੈ ਕਿ ਬੱਚੇ ਪੜ੍ਹ ਰਹੇ ਤਾਂ ਪੂਰਾ ਸਕੂਲ ਲੱਗ ਰਿਹਾ। ਹਾਂਜੀ, ਹੁਣ ਐਗਜ਼ਾਮ ਹੈ ਨਾ, ਇਸ ਕਰਕੇ ਬੱਚੇ ਸਾਰੇ ਹੀ ਆ ਰਹੇ ਹੈ। ਨੈਕਸਟ ਹੈਗੇ ਜੀ ਦੀਪ ਅੰਮੂ ਵਲੌਗ ਆਈਡੀ ਤੋਂ, ਤੁਹਾਡਾ ਵੀ ਬਹੁਤ ਬਹੁਤ thank you ਜੀ ਸਪੋਰਟ ਕਰਨ ਵਾਸਤੇ, ਪਿਆਰੇ ਪਿਆਰੇ ਕਮੈਂਟ ਕਰਨ ਵਾਸਤੇ, ਤੇ ਆਸ਼ਾ ਕਰਦੇ ਹਾਂ ਤੁਸੀਂ ਆਪਣੇ ਵਲੌਗ ਨੂੰ ਵੀ ਉਨਾ ਹੀ ਪਿਆਰ ਕਰੋਗੇ ਜੀ। ਸ਼ੁਭਦੀਪ ਸਿੰਘ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ ਕਮੈਂਟ ਕਰਨ ਵਾਸਤੇ ਤੇ ਸਪੋਰਟ ਕਰਨ ਵਾਸਤੇ ਜੀ। ਨੈਕਸਟ ਹੈਗਾ ਜੀ ਪਵਨਦੀਪ ਸਿੰਘ ਆਈਡੀ ਤੋਂ, ਉਹਨਾਂ ਨੇ ਕਮੈਂਟ ਕੀਤਾ ਵੀ ਤੁਸੀਂ ਜਿਹੜਾ ਮਾਈਗ੍ਰੇਨ ਦਾ ਜਿਹੜਾ ਵੀ ਪਾਇਆ ਤੁਸੀਂ ਵਲੌਗ, ਉਸ 'ਚ ਤੁਸੀਂ ਪੋਸਚਰ ਵਰਡ ਬੋਲੇ, ਇੰਗਲਿਸ਼ ਬੋਲ ਰਹੇ ਹੋ, ਤਾਂ ਪਲੀਜ਼ ਪੰਜਾਬੀ ਬੋਲਿਆ ਕਰੋ। ਹਾਂਜੀ, ਕਈ ਵਾਰੀ ਹੋ ਜਾਂਦਾ ਵੀ ਜਿਵੇਂ ਆਪਾਂ ਇੰਗਲਿਸ਼ ਮੀਡੀਅਮ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਤਾਂ ਨਾ ਕਈ ਵਰਡ ਵਿੱਚ ਇੱਦਾਂ ਬੋਲੀ ਦੇ ਤਾਂ ਉਹੀ ਆਪਣੇ ਕੋਲ ਵਲੌਗ 'ਚ ਵੀ ਬੋਲੇ ਜਾਂਦੇ ਆ। ਕੋਈ ਪ੍ਰੋਬਲਮ ਨਹੀਂ ਜੀ, ਆਪਾਂ ਪੰਜਾਬੀ 'ਚ ਬੋਲਿਆ ਕਰਾਂਗੇ ਜੀ। ਸੋਨੂੰ ਢਿੱਲੋਂ ਆਈਡੀ ਤੋਂ ਜੀ, ਤੁਸੀਂ ਕਿਹਾ ਕਿ ਪਹਿਲੀ ਵਾਰ ਅਸੀਂ ਵੀਡੀਓ ਦੇਖੀ ਹੈ ਤੇ ਅਸੀਂ ਸਬਸਕ੍ਰਾਈਬ ਕਰ ਲਿਆ ਜੀ। Thank you ਜੀ ਆਪਣੇ ਵਲੌਗ ਦੇਖਣ ਵਾਸਤੇ ਤੇ ਸਬਸਕ੍ਰਾਈਬ ਕਰਨ ਵਾਸਤੇ ਬਹੁਤ ਬਹੁਤ thank you ਜੀ, ਤੇ ਆਸ਼ਾ ਕਰਦੇ ਹਾਂ ਤੁਸੀਂ ਆਪਣੇ ਸਾਰੇ ਵਲੌਗ ਨੂੰ ਪਿਆਰ ਦਿਓਗੇ ਜੀ। ਮਿਸਟਰ ਵਾਸਿਮ, thank you ਤੁਹਾਡਾ ਜੀ, ਬਹੁਤ ਵਧੀਆ ਲੱਗਿਆ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਪਿਆਰੇ ਪਿਆਰੇ ਕਮੈਂਟ ਕੀਤੇ ਜੀ। ਗੁਰਲੀਨ ਮਹਿਰਾ ਵਲੌਗ ਆਈਡੀ ਤੋਂ, thank you ਦੀਦੀ ਤੁਹਾਡਾ ਵੀ, ਬਹੁਤ ਵਧੀਆ ਲੱਗਿਆ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ ਜੀ। ਨੂਰ ਮਾਨ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ ਕਮੈਂਟਸ ਕਰਨ ਵਾਸਤੇ, ਚੈਨਲ ਨੂੰ ਸਪੋਰਟ ਕਰਨ ਵਾਸਤੇ, ਤੇ ਆਸ਼ਾ ਕਰਦੀ ਹਾਂ ਆਪਣੇ ਆਉਣ ਵਾਲੇ ਹਰ ਵਲੌਗ ਨੂੰ ਤੁਸੀਂ ਇੱਦਾਂ ਹੀ ਪਿਆਰ ਕਰੋਗੇ ਜੀ। ਵੀਰਪਾਲ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ ਆਪਣੇ ਚੈਨਲ ਸਬਸਕ੍ਰਾਈਬ ਕਰਨ ਵਾਸਤੇ ਤੇ ਵਲੌਗਸ ਨੂੰ ਪਿਆਰ ਦੇਣ ਵਾਸਤੇ ਜੀ। ਤੇ ਵਲੌਗ ਪੀਬੀ ਆਈਡੀ ਤੋਂ ਤੁਹਾਡਾ ਵੀ ਦੀਦੀ ਬਹੁਤ ਬਹੁਤ thank you ਜੀ, ਤੁਸੀਂ ਬਹੁਤ ਵਧੀਆ ਕਮੈਂਟ ਕਰਦੇ ਹੋ। ਤੁਸੀਂ ਕਿਹਾ ਕਿ ਇਹ ਅੰਧ ਵਿਦਿਆਲਿਆ ਜਿਹੜਾ ਅਸੀਂ ਇੱਥੇ ਜਦੋਂ ਪੜ੍ਹਦੇ ਹੁੰਦੇ ਸੀਗੇ ਤੇ ਉੱਥੇ ਦੇਖਣ ਜਾਂਦੇ ਹੁੰਦੇ ਸੀ। ਹਾਂਜੀ, ਬਹੁਤ ਵਧੀਆ ਵਿੱਚੋਂ ਜਿਹੜਾ ਬਣਿਆ ਹੋਇਆ, ਬਹੁਤ ਹੀ ਨਾਈਸ ਹੈ, ਹੈ ਨਾ ਵਿੱਚੋਂ ਜਿਹੜੇ, ਅਤੇ ਬਾਕੀ ਜਿਹੜੇ ਬੱਚੇ ਆ ਜਿਹੜੇ ਦੇਖ ਨਹੀਂ ਸਕਦੇ, ਬੋਲ ਨਹੀਂ ਸਕਦੇ, ਉਹਨਾਂ ਦੀ ਸਟੱਡੀ ਕਿਵੇਂ ਹੁੰਦੀ ਆ, ਉਹ ਵੀ ਬਹੁਤ ਵਧੀਆ ਲੱਗਦਾ ਆ। ਅਤੇ ਜਿਨ੍ਹਾਂ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਸਪੋਰਟ ਕੀਤਾ, ਤੁਹਾਡਾ ਬਹੁਤ ਬਹੁਤ thank you ਜੀ ਪਿਆਰੇ ਪਿਆਰੇ ਕਮੈਂਟਸ ਕਰਨ ਵਾਸਤੇ ਜੀ। ਲਓ ਜੀ, ਇੱਧਰ ਕੱਪੜੇ ਧੋਣ ਤੋਂ ਬਾਅਦ ਆਪਾਂ ਇੱਧਰ ਗੈਰੇਜ ਦੇ ਵਿੱਚ ਕੂੜਾ ਕੱਢਣ ਲੱਗ ਗਈ ਸੀਗੀ, ਕਿਉਂਕਿ ਹਨੇਰੀ ਆਈ ਕਰਕੇ ਸਾਰੀ ਸਫਾਈ ਇੱਕ ਦਿਨ ਦੇ ਵਿੱਚ ਤਾਂ ਹੁੰਦੀ ਨਹੀਂ, ਥੋੜ੍ਹੀ ਥੋੜ੍ਹੀ ਕਰਕੇ ਹੁੰਦੀ ਆ। ਇਹ ਏਰੀਆ ਜਿਹੜਾ ਰਹਿ ਗਿਆ ਸੀਗਾ ਕੁਛ, ਜਿਵੇਂ ਗਲੀ ਵਗੈਰਾ ਦੀ ਅਤੇ ਬੈਠਕ ਵਗੈਰਾ ਦੀ ਮੈਂ ਸਵੇਰੇ ਕਰਤੀ ਸੀ, ਇਹ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ, ਫਿਰ ਮੈਂ ਕੱਪੜੇ ਧੋਣ ਲੱਗ ਗਈ ਸੀਗੀ ਅਤੇ ਹੁਣ ਮੈਂ ਇੱਥੇ ਕੂੜਾ ਕੱਢ ਰਹੀ ਸੀ। ਦੇਖੋ ਕਿੰਨਾ ਕੂੜਾ ਜਿਹੜਾ ਹਨੇਰੀ ਨਾਲ ਸਿੱਧਾ ਗੇਟ ਸਾਹਮਣੇ ਆ ਗਲੀ ਦੇ ਵਿੱਚ, ਫਿਰ ਸਿੱਧਾ ਰੇਤਾ ਇੱਧਰ ਬੈਠਕ ਦੇ ਵਿੱਚ ਅਤੇ ਇੱਧਰ ਗੈਰੇਜ ਦੇ ਵਿੱਚ ਬਹੁਤ ਜ਼ਿਆਦਾ ਆ ਜਾਂਦਾ ਆ।
ਅਤੇ ਜੰਮ ਜੇ ਵੀ ਜਾਂਦਾ ਇੱਥੇ ਬਹੁਤ ਜ਼ਿਆਦਾ। ਅਤੇ ਕਾਰ ਦੇ ਥੱਲੇ ਕਾਫੀ ਰੇਤਾ ਵੜ ਗਿਆ ਸੀ, ਉਹ ਮੈਂ ਬੈਠ ਕੇ ਗੋਡੇ ਹੋ ਹੋ ਕੇ ਕੱਢਿਆ ਰੇਤਾ ਅਤੇ ਮੈਂ ਝਾੜੂ ਨਹੀਂ ਕੱਢ ਰਹੀ ਸੀ। ਮੈਂ ਕਿਹਾ ਇਸ ਨਾਲ ਚੰਗੀ ਤਰ੍ਹਾਂ ਸਫਾਈ ਹੋ ਜੂਗੀ, ਬੋਕਰ ਨਾਲ ਇੰਨੀ ਵਧੀਆ ਜਿਹੜੀ ਸਫਾਈ ਨਹੀਂ ਹੋਣੀਗੀ।
ਮੈਂ ਪਾ ਰਹੀ ਸੀ ਬੂਟਿਆਂ ਨੂੰ ਪਾਣੀ ਹੁਣ, ਕਿਉਂਕਿ ਇਹ ਮੁਰਝਾ ਜੇ ਜਾਂਦੇ ਧੁੱਪ ਨਾਲ। ਆ ਦੇਖੋ, ਇਹ ਮੁਰਝਾ ਜੇ ਗਿਆ। ਇਹਨੂੰ ਧੋ ਦਿੰਨੀ, ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ, ਨਾਲੇ ਪਾਣੀ ਪਾ ਦਿੰਨੀ। ਇੱਥੇ ਤਿਤਲੀ ਘੁੰਮ ਰਹੀ ਸੀ ਬੜੀ ਸੋਹਣੀ, ਤੇ ਹੁਣ ਉਹ ਉੱਡ ਗਈ ਦੇਖ ਕੇ, ਤੇ ਖੜਕਾ ਹੋਇਆ ਨਾ, ਮੈਂ ਪਾਣੀ ਪਾਉਂਦੀ ਸੀ, ਉੱਡ ਗਈ। ਇਹ ਦੇਖੋ, ਸ਼ੱਕਰਕੰਦੀਆਂ ਦਾ ਬੂਟਾ ਲੱਗ ਗਿਆ, ਦੋ ਲੱਗ ਗਏ ਉਸ ਵਿੱਚ। ਇਹ ਵਧੀਆ ਫੈਲਿਆ ਹੁਣ। ਲਓ ਜੀ, ਟਾਈਮ ਹੋ ਗਿਆ ਹੁਣ ਚਾਰ ਵਜੇ ਦਾ। ਅੱਜ ਮੈਂ ਬਹੁਤ ਸਾਰੇ ਕੰਮ ਨਿਬੇੜੇ, ਛੇਤੀ ਛੇਤੀ ਕੰਮ ਨਿਬੇੜ ਕੇ ਆਈ ਹਾਂ, ਕਿਉਂਕਿ ਅੱਜ ਜਿਵੇਂ ਤੁਹਾਨੂੰ ਕੱਲ੍ਹ ਬਲੌਗ ਦੇ ਵਿੱਚ ਦੱਸਿਆ ਸੀ ਵੀ ਸਾਡੇ ਤਾਇਆ ਜੀ, ਜੋ ਕਿ ਡੈਡੀ ਜੀ ਚਾਚਾ ਜੀ ਦੇ ਬੇਟੇ ਸੀ, ਉਹਨਾਂ ਦੇ ਐਡਮਿਟ ਸੀਗੇ ਤੇ ਉਹ ਅੱਜ ਐਕਸਪਾਇਰ ਹੋ ਗਏ। ਤੇ ਸਾਡੇ ਪਿੰਡ ਦੇ ਵਿੱਚ ਅੱਜ ਦੋ ਡੈਥ ਹੋ ਗਈਆਂ। ਇੱਕ ਡੈਥ ਹੋਰ ਪਤਾ ਕਿਹੜੀ ਹੋਈ ਉਹਨਾਂ ਦੇ, ਤੇ ਉਹ ਵੀ ਦੇਖੋ ਪੱਚੀ ਛੱਬੀ ਸਾਲ ਦਾ, ਉਹਦੇ ਛੋਟੇ ਛੋਟੇ ਬੱਚੇ ਸੀਗੇ, ਤੁਹਾਡੇ ਸਕੂਲ 'ਚ ਹੀ ਪੜ੍ਹਦੇ ਸੀ ਨਾ, ਛੋਟੇ ਛੋਟੇ ਬੱਚੇ ਸੀਗੇ ਉਹਦੇ, ਪੱਚੀ ਛੱਬੀ ਸਾਲ ਦਾ ਮੁੰਡਾ ਸੀਗਾ, ਜਿਹਦੀ ਬ੍ਰੇਨ ਡੈਮੇਜ ਕਰਕੇ ਕੁਛ ਜੀ ਪ੍ਰੋਬਲਮ ਹੋਈ। ਦੋਨੇ ਡੈਥਾਂ ਸੇਮ ਜਿਹੜੀ ਪ੍ਰੋਬਲਮ ਹੋਈ ਹੈ, ਦਿਮਾਗ ਦੀ ਨਾੜੀ ਜਿਹੜੀ ਫਟ ਜਾਂਦੀ ਹੈ ਨਾ, ਉਸ ਕਰਕੇ ਹੋ ਗਈ। ਤੇ ਦੋ ਡੈਥ ਹੋ ਗਈਆਂ ਅੱਜ ਸਾਡੇ। ਤੇ ਬਸ ਅੱਜ ਫਿਰ ਆਪਣੇ ਭੂਆ ਜੀ ਹੁਣੀ ਸਭ ਆਏ ਸੀਗੇ, ਰੋਟੀ ਪਾਣੀ ਚਾਹ ਪਾਣੀ ਦਾ ਕੰਮ ਨਿਬੇੜਿਆ। ਹੁਣ ਛੇਤੀ ਛੇਤੀ ਕੰਮ ਨਿਬੇੜ ਕੇ ਤੇ ਹੁਣ ਬੱਚਿਆਂ ਦੀ ਵੇਟ ਕਰ ਰਹੇ ਸੀ। ਬਸ ਦੋ ਬੱਚੇ ਆ ਗਏ, ਕਿਉਂਕਿ ਇਹਨਾਂ ਦੇ ਐਗਜ਼ਾਮ ਚੱਲਦੇ ਆ, ਇਸ ਕਰਕੇ ਬੱਚਿਆਂ ਦੀ ਆਪਾਂ ਛੁੱਟੀ ਵੀ ਨਹੀਂ ਕੀਤੀ। ਚਲੋ ਜੀ, ਅੱਜ ਦੇ ਵਲੌਗ ਦਾ ਵੀ ਆਪਾਂ ਐਂਡ ਇੱਥੇ ਕਰ ਰਹੇ ਹਾਂ, ਕਿਉਂਕਿ ਫੇਰ ਕੰਮ ਤੇ ਲੱਗ ਜਾਣਾ, ਬਿਜ਼ੀ ਹੋ ਜਾਣਾ ਹੈ ਜੀ। ਮਿਲਾਂਗੇ ਕੱਲ੍ਹ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।